ਤੇ ਗੱਲ ਸੁਣ ਲਓ ਵੀਰ ਬਣ ਕੇ, ਢਾਈ ਲੱਖ ਤੋਂ ਮੁੱਢਲੀ ਕੀਮਤ ਰੱਖੀ ਹੈ ਜੀ, ਠੀਕ ਹੈ। ਤੇ ਕੋਈ ਵੀ ਬੰਦਾ ਬੋਲੀ ਦੇ ਸਕਦਾ ਗਾ ਜਿਹਨੇ ਇਹ ਸਿਕਿਉਰਿਟੀ ਭਰੀ ਆ ਉਹ। ਤੇ ਬਾਕੀ ਜਦੋਂ ਜਿਹੜੇ ਸਰ ਟੁੱਟ ਗਈ, ਉਹ ਬੰਦਾ ਚੌਥਾ ਹਿੱਸਾ ਪੈਸੇ ਜਮ੍ਹਾਂ ਕਰਾਊਗਾ, ਠੀਕ ਹੈ। ਦੂਜੇ ਪੈਸੇ ਜਦੋਂ ਕਾਗਜ਼ ਪੱਤਰ ਸਹੀ ਹੋ ਗਿਆ ਉਦੋਂ ਲਵਾਂਗੇ ਤੋਂ, ਠੀਕ ਹੈ। ਦੂਜੇ ਨੰਬਰ ਤੇ ਜਿਹੜੇ ਬੰਦਿਆਂ ਦੀ ਬੋਲੀ ਨਾ ਟੁੱਟੀ, ਉਹਨਾਂ ਦੀ ਸਿਕਿਉਰਿਟੀ ਵਾਪਸ ਕਰਾਂਗੇ, ਠੀਕ ਹੈ। ਤੇ ਮਸ਼ੀਨਾਂ ਨੇ ਜਿਹੜੀਆਂ, ਉਹਨਾਂ ਦੀ ਮੁੱਢਲੀ ਕੀਮਤ ਰੱਖਾਂਗੇ ਦਸ ਹਜ਼ਾਰ, ਠੀਕ ਹੈ। ਤੇ ਉਹ ਤੁਸੀਂ ਕੋਈ ਵੀ ਬੰਦਾ ਦੇ ਸਕਦਾ ਹੈਗਾ ਬੋਲੀ ਤੇ ਉਹ ਮੌਕੇ ਤੇ, ਠੀਕ ਹੈ ਵੀ। ਹਾਂ, ਹੁਣ ਲੈ ਵੀ ਬੋਲੋ ਕਿਹੜਾ ਬੋਲਦਾ।
ਇਹਨੇ ਪੰਜ ਹਜ਼ਾਰ ਰੁਪਇਆ ਭਰਿਆ ਮਸ਼ੀਨਾਂ ਦੀ ਬੋਲੀ?
ਨਹੀਂ ਜੀ, ਨਹੀਂ, ਨਹੀਂ ਸਕਦਾ ਗਾ ਪੰਜ ਵਾਲਾ ਜਿਹੜੇ ਨੇ ਹੋਰ ਨੇ ਕਿਸੇ ਨੇ ਬੋਲੀ ਦੇਣੀ, ਉਹ ਦੋ ਹਜ਼ਾਰ ਰੁਪਏ ਸਿਕਿਉਰਿਟੀ ਉਹਨਾਂ ਦੀ
ਮਸ਼ੀਨਾਂ ਦੀ ਉਹ ਸਾਰਿਆਂ ਦੀ। ਜਿਹੜਾ ਮੁੰਡੇ ਨੇ ਗੁਰਮੇਲ ਨੇ ਇਕੱਲੇ ਮਸ਼ੀਨਾਂ ਵਾਸਤੇ ਭਰੀ ਹੈ, ਦੋ ਹਜ਼ਾਰ ਟਰੈਕਟਰ ਵਾਸਤੇ ਵੀ ਦੇ ਸਕਦਾ ਬੋਲੀ ਪੰਜ ਹਜ਼ਾਰ ਵਾਲਾ, ਮਸ਼ੀਨਾਂ ਵਾਸਤੇ ਵੀ ਦੇ ਸਕਦਾ, ਠੀਕ ਹੈ।
ਹਾਂਜੀ।
ਚਲੋ ਘੇਰਾ ਖੁੱਲਾ ਕਰਾ ਦੇ।
ਹਾਂ ਗੁਰਬਰਨ, ਬਸ ਸ਼ੁਰੂ ਕਰਦੇ ਸੀ, ਕਿੰਨਾ ਟਾਈਮ ਲੱਗੂ ਤੈਨੂੰ?
ਕਰੋ ਜੀ, ਕਰੋ ਜੀ, ਹੁਣ ਇੱਕ ਬੰਦੇ ਪਿੱਛੇ।
ਅੱਛਾ ਚਲੋ ਠੀਕ ਹੈ ਫਿਰ, ਠੀਕ ਹੈ। ਅੱਛਾ।
ਉਹਨੂੰ ਕਹਿ ਕਾਗਜ਼ ਪੱਤਰ। ਹਾਂਜੀ, ਇਹ ਤਾਂ ਹਜੇ ਬਠਿੰਡੇ ਦੀ ਆ।
ਅਸੀਂ ਵੀ ਕੰਮ ਕਰਨਾ ਜੀ।
ਕੋਈ ਉਹਦਾ ਇੱਥੇ ਬੰਦਾ ਹੈ ਨਹੀਂ?
ਹੁਣ ਇੱਕ ਬੰਦੇ
ਇੱਥੇ ਆਪਣੇ ਵਿੱਚ ਜੇ ਕੋਈ ਬੰਦਾ ਹੈਗਾ, ਉਹ ਬੋਲੀ ਦੱਸੂਗਾ। ਆਲਾ ਪੁੱਛ ਕੇ ਦੇ।
ਠੀਕ ਹੈ, ਬਸ ਫਿਰ ਠੀਕ ਹੈ, ਠੀਕ ਹੈ, ਠੀਕ।
ਹਾਂ, ਨਹੀਂ ਕਦੇ ਬਹੁਤ ਟਾਈਮ ਦੇ ਬੰਦੇ ਬਹੁਤ। ਹਾਂਜੀ ਹਾਂਜੀ
ਹਾਂਜੀ। ਕਹਿੰਦੇ ਵੀ ਕਾਪੀ ਕਿੰਨੇ ਚਿਰ ਚ ਕਲੀਅਰ ਕਰਕੇ ਦੇ ਦੋਗੇ?
ਇਹ ਲੱਗ ਜਾਂਦੇ ਵੀਹ ਦਿਨ ਲੱਗ ਹੀ ਜਾਂਦੇ ਪ੍ਰੋਸੈਸ ਇਹਦਾ, ਬੀਮਾ ਬੂਮਾ ਕਰਾਉਣਾ।
ਇਹ ਕਹਿੰਦੇ ਵੀ ਜੇ ਸਾਡਾ ਸੀਜ਼ਨ ਨਾ ਲੰਘ ਜੇ, ਕਹਿੰਦੇ ਕਿ
ਨਹੀਂ ਕਰਦੇ, ਨਹੀਂ ਕਰਦੇ।
ਲਗਭਗ ਵੀਹ ਦਿਨ ਤਾਂ ਲੱਗ ਹੀ ਜਾਂਦੇ।
ਸੀਜ਼ਨ ਆਪਣਾ
ਮਹੀਨਾ ਹੀ ਲੱਗ
ਪੂਰਾ ਪੂਰਾ।
ਝੋਨੇ ਦੇ ਸੀਜ਼ਨ ਦਾ ਨਹੀਂ, ਉਦੋਂ ਪਹਿਲਾਂ ਉਹ ਨਹੀਂ ਜੀ, ਅਸੀਂ ਤਾਂ ਤੁਹਾਡੇ ਇੱਕ ਮਹੀਨੇ ਦਾ ਸਮਾਂ ਲਵਾਂਗੇ ਜੀ, ਉਹਦੇ ਵਿੱਚ ਕਰਾਉਣ ਤੇ ਅਸੀਂ ਪਾਬੰਦ ਹੋਵਾਂਗੇ।
ਮਹੀਨਾ ਮੰਨ ਕੇ ਚੱਲੋ।
ਠੀਕ ਹੈ।
ਠੀਕ ਹੈ ਨਾ ਗੱਲ?
ਨੇ ਚੌਥਾ ਹਿੱਸਾ ਭਰ ਕੇ ਟਰੈਕਟਰ ਅੱਜ ਹੀ ਜਾਊ ਜੀ ਅਗਲਾ।
ਚੌਥਾ ਹਿੱਸਾ ਭਰ ਕੇ ਕਾਗਜ਼ ਤਿਆਰ ਕਰਕੇ ਜੋ ਸਾਰੀ ਪੇਮੈਂਟ ਕਰੂਗਾ ਉਦੋਂ।
ਟਰੈਕਟਰ ਜੱਟ ਦੇ ਕੰਮ ਚ ਨੇ ਚੌਥਾ ਹਿੱਸਾ ਭਰਤਾ।
ਟਰੈਕਟਰ ਦਾ ਅੱਜ ਆਊ ਜੀ।
ਫਿਰ ਆਹੀ ਪੁੱਛਦੇ
ਦਿਓ ਫਿਰ। ਹੈ ਟਰੈਕਟਰ ਦਾ ਦੇਣਾ ਪਊ ਜੀ।
ਕਾਪੀ ਆਦੇ ਕੋਲੇ ਰੱਖੋ।
ਡਾਕੂਮੈਂਟ ਤਾਂ ਪੂਰੇ ਹੋਣੇ ਨਹੀਂ।
ਤੁਹਾਡੀ ਜ਼ਿੰਮੇਵਾਰੀ ਆ।
ਉਹ ਮੈਂ ਟਰੈਕਟਰ ਲੈ ਕੇ ਜਾਣਾ ਡਾਕੂਮੈਂਟਾਂ ਨੂੰ।
ਇਹ ਤਾਂ ਇਹ ਤਾਂ ਉਸੇ ਦਿਨ ਹੀ ਰੱਖੋ ਜੀ।
ਕਾਗਜ਼ ਦੇ ਕੇ ਨਾ ਤੁਹਾਨੂੰ ਮੁਕੰਮਲ ਕਰਨੇ ਪੈਣਗੇ। ਜੇ ਤੁਸੀਂ ਆਪ ਕਰਾ ਲਓਗੇ ਸਾਨੂੰ ਕੋਈ ਇਤਰਾਜ਼ ਨਹੀਂ, ਇਹਦਾ ਮਤਾ ਪਾ ਕੇ ਦੇ ਦੇਣੀ।
ਇਹ ਪੇਮੈਂਟ ਵੀ
ਦੇਖ ਲਓ।
ਫਿਰ ਪੇਮੈਂਟ ਦਾ ਵੀ ਉਦੋਂ ਦੀ ਹੱਕ ਹੈ ਜੀ।
ਪੇਮੈਂਟ
ਦਾ ਜੀ ਪੇਮੈਂਟ
ਫਿਰ ਮਹੀਨੇ ਦੇ ਕੋਈ ਗੱਲ ਸੁਣਾ, ਪੰਜ ਹਜ਼ਾਰ ਆਇਆ ਤੇਰਾ ਸਿਕਿਉਰਿਟੀ, ਹਾਂਜੀ, ਪੰਜ ਹਜ਼ਾਰ ਜਾਊ ਤੂੰ, ਉਦੋਂ ਬਾਅਦ ਜੇ ਨਾ ਮੰਨ ਕੇ ਉਹ ਕਰਿਆ ਤੇ ਦੁਬਾਰੇ ਕਰਾਂਗੇ ਸਾਰਾ।
ਆਏ ਕਿਵੇਂ?
ਇਹ ਤਾਂ ਫੜ
ਜੇ ਬੋਲੀ ਨਹੀਂ, ਜੇ ਬੋਲੀ ਟੁੱਟ ਗਈ, ਇੱਕ ਮਿੰਟ ਗੱਲ, ਜੇ ਬੋਲੀ ਟੁੱਟ ਗਈ, ਤੁਸੀਂ ਜਿੱਦੇ ਸਾਨੂੰ ਕਾਗਜ਼ ਸੀਗਾ ਤੇ ਉਹਦੇ ਟਰੈਕਟ ਦੇ ਦਿਓ, ਉਹਦੇ ਪੈਸੇ ਲੈ ਲਿਓ। ਜੇ ਪੈਸੇ ਲਾਉਂਗੇ ਕਿ ਸਾਡਾ ਟਰੈਕਟ ਦਿਓ।
ਇਹ ਤਾਂ
ਚੌਥੇ ਹਿੱਸੇ ਦੇ ਪੈਸੇ ਦੇਵਾਂਗੇ, ਟਰੈਕਟ ਲੈ ਕੇ ਜਾਵਾਂਗੇ।
ਮੰਡੀ ਦੇ ਵੀ ਦਿੰਦੇ ਨੇ।
ਗੱਲ ਇਹ ਹੁੰਦੀ ਹੈ ਵੀ ਦੇਖੋ, ਚੌਥਾ ਹਿੱਸਾ ਜੇ ਆਪਾਂ ਅੱਜ ਢਾਈ ਲੱਖ ਦੀ ਮੰਨੀਏ ਤਾਂ ਸੱਠ ਹਜ਼ਾਰ ਰੁਪਇਆ ਬਣ ਗਿਆ। ਸੱਠ ਹਜ਼ਾਰ ਦੇ ਕੇ ਟਰੈਕਟਰ ਦੇਣਾ ਬਣਦਾ, ਮੰਡੀ 'ਚ ਦੋ ਦਸ ਹਜ਼ਾਰ ਦੇ ਕੇ ਟਰੈਕਟਰ ਲਿਆ ਆਉਂਦੇ ਅਸੀਂ।
ਉਹਦਾ ਕਾਗਜ਼ ਦਾ ਕਾਪੀ ਨੇ
ਸਾਰੇ ਸਾਹਮਣੇ ਬੰਦੇ ਆ, ਇੱਥੋਂ ਕਿੱਧਰ ਜਾਊਗਾ ਜਿਹੜਾ ਕੋਈ ਟਰੈਕਟਰ ਲੈ ਕੇ ਜਾਊਗਾ?
ਨਹੀਂ, ਐ ਜਾਣਾ ਤਾਂ ਕਿੱਥੇ ਆ, ਬੰਦੇ ਪਿੰਡਾਂ ਦੇ ਬੰਦੇ ਨੇ, ਕਿਤੇ ਕੋਈ ਭਜਦਾ ਨਹੀਂ।
ਉਹਦਾ ਕੋਈ ਗਵਾਹੀ ਪਵਾਈ ਹੋਈ ਤੁਸੀਂ ਬੰਦੇ ਦੀ।
ਉਹਦਾ ਗੱਲ
ਗਵਾਹੀ ਪਵਾ
ਬਾਕੀ ਕਾਗਜ਼ ਇੱਕ ਮਿੰਟ, ਜੇ ਬੰਦੇ ਕੋਲੇ ਹੋਣਗੇ।
ਪੂਰੀ ਪੇਮੈਂਟ ਤੇ ਟਰੈਕਟਰ ਚਾਹੀਦਾ, ਉਦੋਂ ਪਹਿਲਾਂ ਟਰੈਕਟਰ
ਨਹੀਂ ਨਹੀਂ, ਮੈਂ ਦਿੰਦੇ ਨਹੀਂ ਸਾਰੇ, ਸਾਰੀ ਐ ਕਰਦੇ ਆ।
ਪੂਰੀ ਪੇਮੈਂਟ ਤੋਂ ਪਹਿਲਾਂ ਟਰੈਕਟਰ ਨਹੀਂ।
ਇਹ ਫਿਰ ਕਾਗਜ਼ ਫਿਰ ਉਹਦੇ ਲੈ ਲੈਣਾ ਜਿੱਦੇ
ਹਾਂ, ਟਾਈਮ ਦੇਣਗੇ, ਪੰਜ ਦਸ ਦਿਨ ਦੇਣਗੇ, ਪੰਜ ਦਿਨ ਦੇਣਗੇ ਉਹ।
ਠੀਕ ਗੱਲ ਭਾਈ, ਮੰਡੀ ਤੇ ਦਿੰਦੇ ਨਹੀਂ ਟਰੈਕਟਰ? ਹੈਲੋ,
ਮੰਡੀ ਦੇ ਦਸ ਹਜ਼ਾਰ ਦੇ ਕੀ
ਉਹ ਭਾਜੀ, ਮੰਡੀ ਤੋਂ ਆਪਣੀ ਫਰਦ ਵੀ ਲਾ ਕੇ ਆਉਣਾ ਨਾਲ ਮੰਡੀ ਵਾਲੀ।
ਇੱਥੇ ਰਾਇ ਦੇ ਜਨੇ।
ਇਹ ਨਾ ਕਹੋ ਵੀ ਕੋਈ ਦੂਰੋਂ ਆਇਆ, ਕੋਈ ਨੇੜੋਂ ਆਇਆ, ਬੋਲੀ ਦਾ ਹੱਕਦਾਰ ਹਰ ਇੱਕ ਭਾਈ ਹੈ, ਠੀਕ ਹੈ ਗੱਲ?
ਬੋਲੀ ਦਾ ਤਾਂ ਹੱਕ ਹੈਗਾ।
ਠੀਕ ਹੈ ਨਾ?
ਅਸੀਂ ਕੋਟਲੀ ਐ ਕੀਤਾ ਯਾਰ, ਇੱਥੇ ਕਿਉਂ ਨਹੀਂ?
ਤੁਸੀਂ ਸਾਰੇ ਮਾਲਕ ਹੋ ਇਸ ਦੇ, ਮੈਂ ਤਾਂ ਕਦੋਂ ਦੇ ਰਹਿੰਦੇ ਆਪਾਂ। ਇਹ ਤੁਹਾਡੇ ਪੈਸੇ ਹੈ, ਤੁਹਾਡੀ ਹੈਗੀ ਹੈ, ਠੀਕ ਹੈ। ਇਹ ਕੋਈ ਵੀ ਚੀਜ਼ ਆਪਾਂ ਲੈਣੀ ਹੈ, ਗਵਰਨਮੈਂਟ ਅਦਾਰਾ, ਉਹ ਪ੍ਰਾਈਵੇਟ ਅਦਾਰਾ, ਇੱਥੇ ਸਾ- ਅ- ਅਸੀਂ ਸਾਰੇ ਜਣੇ ਭਾਗੀਦਾਰ ਹੈ, ਜੇ ਕੋਈ ਐ ਬਾਹਰ ਜਾਂਦੀ ਹੈ। ਇਸ ਕਰਕੇ ਸ਼ੇਰ ਸਿੰਘ ਇਹ ਸਿਸਟਮ ਦਾ ਫਰਕ ਹੈ। ਇਸ ਇਸ ਚ ਜਿੱਤਣਾ ਹੋ ਵੀ ਐ ਹੋ ਜੂ।
ਨਹੀਂ, ਜਿੱਦ ਨਹੀਂ ਕੋਈ ਫਿਰ ਪੇਮੈਂਟ ਦੇ ਸਾਰੀ ਦੀ ਰੱਖ ਲਓ ਤੁਸੀਂ।
ਹਾਂ,
ਹਾਂ, ਜਿੱਥੇ ਸੱਠ ਹਜ਼ਾਰ ਭਰੋ ਤੇ ਦਸ ਹਜ਼ਾਰ ਭਰ ਲਓ, ਪੰਜ ਹਜ਼ਾਰ ਹੋਰ ਲੈ ਲਓ।
ਦਸ ਹਜ਼ਾਰ ਰੁਪਇਆ ਲੈ ਲਓ।
ਦਸ ਹਜ਼ਾਰ ਲੈ ਲਓ।
ਕਮੇਟੀ ਬਣਾਓ ਹੋਈ ਲੈ ਆਪਦੀ ਜਿਹੜੀ ਹੈਗੀ ਹੈ।
ਜੋ ਟਰੈਕਟਰ ਦਾ ਵੀਹ
ਜਿੰਨਾ ਕਿ ਮੈਨੂੰ ਨੌਲੇਜ ਹੈ, ਪੂਰੇ ਪੈਸੇ ਭਰ ਕੇ ਜਾਂਦੀ ਹੁੰਦੀ ਚੀਜ਼ ਤਾਂ।
ਉਹਦੀ ਕਰ ਲੋ।
ਇਹ ਤੁਸੀਂ ਇਹ ਸੱਠ ਹਜ਼ਾਰ ਬਣਦਾ ਨਾ, ਇਹ ਤੀਹ ਹਜ਼ਾਰ ਰੁਪਇਆ ਰੱਖਾਂਗੇ ਜੀ, ਤੀਹ ਹਜ਼ਾਰ ਰੁਪਇਆ ਦੇ ਕੇ ਜਾਣਾ ਪਊਗਾ ਜੇ ਕਿਸੇ ਦਾ ਜਾਊ।
ਬੋਲੀ ਕੀ ਪਤਾ ਕਿੰਨੇ ਦੇ ਟੁੱਟੇ, ਚੌਥੇ ਤੁਸੀਂ
ਚਲੋ ਭਾਈ, ਇੱਕ ਮਿੰਟ ਕਰ ਲਓ, ਆਪਾਂ ਤਾਂ ਜਿਹੜੀ ਸਟਾਰਟਿੰਗ ਬੋਲੀ ਆ ਉਸੇ ਦੀ ਮੰਨਿਆਗਾ, ਉਦੋਂ ਉੱਪਰ ਤਾਂ ਕਿਤੇ ਵੀ ਜਾ ਸਕਦੀ ਹੈ ਨਾ।
ਹਾਂਜੀ।
ਵੀ ਤੀਹ ਹਜ਼ਾਰ ਦੇ
ਤੀਹ ਹਜ਼ਾਰ ਰੁਪਇਆ ਨਹੀਂ ਨਹੀਂ
ਚੁਰਾਨਵੇਂ ਛੇ ਪੈਂਤੀ
ਚੁਰਾਨਵੇਂ ਛੇ ਪੈਂਤੀ ਪਚਾਨਵੇਂ
ਹੌਲੀ ਹੌਲੀ ਸਾਡੀ ਮਜਬੂਰੀ ਹੈ, ਗਵਰਨਮੈਂਟ ਅਦਾਰੇ ਤੇ ਪ੍ਰਾਈਵੇਟ ਕੰਮ ਦਾ ਫਰਕ ਹੁੰਦਾ।
ਉਹਦਾ ਕੋਈ ਕੰਮ ਕਰਾਉਣ ਵਾਲਾ।
ਨਹੀਂ, ਵੀਹ ਦਿਨਾਂ ਦੀ ਕਰੋਗੇ ਤੁਸੀਂ ਕਾਰਵਾਈ ਪੂਰੀ?
ਕਾਰਵਾਈ ਕਰਦੇ।
ਉਹ ਦੱਸੇ, ਇੱਕ ਹੋਰ ਹੈ, ਮੈਂ ਦੀ ਗੱਲ ਕਰ। ਹੈਲੋ, ਐ ਦੱਸੇ, ਜਦੋਂ ਇਹਨਾਂ ਨੇ ਤੁਹਾਤੋਂ ਪੈਸੇ ਲੈ ਲਏ ਵੀਹ ਹਜ਼ਾਰ, ਇਹਨਾਂ ਨੇ ਟਰੈਕਟਰ ਦੇ ਪੈਸੇ ਲੈਣੇ ਨੇ, ਇਹਨਾਂ ਨੂੰ ਲੋਨ ਵੀ ਕਲੀਅਰ ਕਰਾਉਣਾ ਕੋਈ ਛੇਤੀ ਕਰਨਾ ਪਊਗਾ, ਠੀਕ ਹੈ? ਫਿਰ ਜੇ ਤੁਸੀਂ ਮੈਨੂੰ ਇੱਕ ਪੈਸੇ ਇਹਨਾਂ ਨੂੰ ਆਪਾਂ ਉਹ ਕਰਦੇ ਆ, ਇਹ ਬੌਂਡ ਹੋਣਗੇ। ਜੇ ਕੋਈ ਉਦੋਂ ਵੀ ਹਿੰਮਤ ਵਾਲਾ ਬੰਦਾ ਹੈ, ਅਗਲੇ ਦਸ ਦਿਨ ਪੰਜ ਰੱਖ ਲਏ ਤਾਂ ਉਹ ਭਾਵੇਂ ਕਾਗਜ਼ ਫੜ ਕੇ ਲੈ ਜਾਓ, ਸਾਤੋਂ ਮਤਾ ਪਾ ਕੇ ਦੇ ਦਾਂਗੇ, ਫਿਰ ਉੱਥੇ ਉਹ ਖਰਚ ਕਰਦਾ, ਫਿਰ ਕਿੱਥੇ ਜ਼ਿੰਮੇਵਾਰ ਹੋਣਗੇ? ਮੈਂ ਤੁਹਾਨੂੰ ਐਂ ਕਹਿੰਦਾ।
ਸਮਝ ਗਿਆ ਵੀ ਤੁਹਾਡੀ ਕੀ ਸ਼ਰਤ ਹੋਊਗੀ।
ਵੀਰ ਜਿਹੜੀ ਕੋਈ ਗੱਲ
ਨਹੀਂ, ਮੇਰਾ ਕਹਿੰਦਾ ਕਿਉਂਕਿ ਆਪਾਂ ਬੈਂਕਾਂ ਤੋਂ
ਮੈਂ ਲੈਤਾ ਜੱਬ ਲੈਤਾ, ਫਰਮ ਦਾ ਕੰਮ ਔਖਾ ਹੁੰਦਾ।
ਹਾਂ।
ਇਹ ਤੁਸੀਂ ਕਰਾ ਸਕਦੇ ਹੋ।
ਤੁਸੀਂ ਮੈਂ ਇਹੀ
ਮੈਂ ਉਹੀ ਗੱਲ ਕਹਿਣਾ ਵੀ ਇਹ ਕਰਾਉਣਗੇ।
ਫਰਮ ਦਾ ਕੰਮ ਬਹੁਤ ਔਖਾ ਹੁੰਦਾ।
ਆਪਾਂ ਉਹੀ ਤਾਂ ਮੈਂ
ਉਹ ਦੱਸੇ, ਇੱਕ ਇਹਨਾਂ ਨੂੰ ਆ ਕੇ ਕਹਿ ਸਕਦੇ ਹੋ, ਦੇਖੋ ਅਸੀਂ ਪੈਸੇ ਦੇ ਦੇ, ਸਾਡਾ ਕੰਮ ਕਰਾ ਕੇ ਮੈਂ ਤੁਹਾਡੇ ਫਾਇਦੇ ਨਾਲ
ਕਰਾ ਕੇ ਦਿਓ ਜੀ।
ਕਰੋ ਕਰੋ।
ਨਹੀਂ, ਨਾ ਕਰਾਉਂਦਾ ਨਾ ਕਰਾਉਂਦਾ।
ਬੋਲੋ ਜੀ, ਬੋਲੋ ਬੋਲੋ ਬਾਈ ਜੀ, ਆ ਜਾਓ ਕਹਾਂ ਕਿੱਥੇ।
ਇਹ ਬੈਂਕ ਤੋਂ ਐਨਓਸੀ ਵੀ ਲੈਣੀ ਹੈ।
ਬੈਂਕ ਤੋਂ ਐਨਓਸੀ ਲੈ ਕੇ ਨਾ ਕਰਾਉਂਗੇ ਤਾਂ ਮਰਜ਼ੀ।
ਢਾਈ ਲੱਖ ਤੋਂ ਸ਼ੁਰੂ ਕਰੀਏ, ਬੋਲੋ ਕਿਹੜਾ ਬੋਲਦਾ?
ਮੰਨਣਗੇ ਉਹ ਸਾਰੇ ਅਸੀਂ ਤਿਆਰ ਕਰਕੇ ਤੁਹਾਨੂੰ ਦੇਵਾਂਗੇ।
ਬਲਵੀਰ ਜੱਟੂ ਆਉਣਾ।
ਇਹਦੀ ਗੱਲ ਸੁਣੋ ਮੁੰਡੇ ਦੀ।
ਉਹ ਤਾਂ ਜੀ ਜਿਹੜਾ ਇੱਕ ਮਹੀਨੇ ਦਾ ਸਮਾਂ ਮੰਗਿਆ ਨਾ ਸੋਥੋਂ ਅਸੀਂ ਨੇ, ਉਹ ਜਿਹੜੇ ਸੇ ਬੰਦੇ ਸਿਰ ਬੋਲੀ ਟੁੱਟਦੀ ਆ, ਬੋ- ਟਰੈਕਟਰ ਦਾ ਮਾਲਕ ਬਣਦਾ, ਉਹਦਾ ਤੀਹ ਹਜ਼ਾਰ ਰੁਪਏ ਇੱਥੇ ਜਮ੍ਹਾਂ ਹੋ ਜਾਊਗਾ ਜੀ। ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਕਾਗਜ਼ੀ ਕਾਰਵਾਈ ਪੂਰੀ ਕਰਕੇ ਉਹਦੇ ਨਾਂ ਕਰਾਉਣ ਦੇ ਬਾਅਦ ਅਸੀਂ ਹੋਵਾਂਗੇ ਫਿਰ। ਠੀਕ ਹੈ ਨਾ ਜੀ ਗੱਲ? ਇਹ ਨਹੀਂ ਹੈਗਾ ਵੀ ਤੁਹਾਨੂੰ ਲਮਕਾਈ ਜਾਵਾਂਗੇ ਵੀ ਮਹੀਨੇ ਦਾ ਹੀ
ਜੇ ਕੋਈ ਬੰਦਾ ਹਿੰਮਤ ਕਰਦਾ, ਮੈਂ ਤਾਂ ਆਪੇ ਹੀ ਕਰਾ ਲੂੰਗਾ। ਮੈਂ
ਨਹੀਂ ਨਹੀਂ, ਇੱਕ ਮਿੰਟ, ਉਹ ਉਹ ਤਾਂ ਵੈਸੇ ਗੱਲ ਤੁਹਾਨੂੰ ਕਹੀਏ ਵੀ ਜੇ ਕੋਈ ਕਈ ਵਾਰ ਬੰਦਾ ਇਹ ਕਹਿੰਦਾ ਵੀ ਮੈਂ ਪਹਿਲਾਂ ਕਰਾਉਂਗਾ
ਬਾਈ ਜੀ ਬੋਲ ਬੋਲ ਜਾ ਰਿਹਾ ਅੱਗੇ ਜੀ ਤੂੰ ਐ
ਜੇ ਮਹੀਨੇ 'ਚ ਤੁਸੀਂ ਕੰਮ ਨਾ ਕਰਾਇਆ ਕਾਗਜ਼, ਇੱਕ ਮਹੀਨੇ 'ਚ ਤੁਹਾਡਾ ਕੰਮ ਨਹੀਂ ਨਹੀਂ।
ਕਿਵੇਂ? ਤੂੰ ਤਾਂ ਹੋਰ ਸਮਾਂ ਲੈ ਲਾਂਗੇ, ਤੂੰ ਦਿੱਲੀ ਲੈਣਾ। ਉਹ ਤਾਂ ਫਿਰ ਜਦ ਟਰੈਕਟਰ ਦੇ ਦਾਂਗੇ।
ਦੇਖੋ ਜੀ,
ਟਰੈਕਟਰ ਦੇ
ਸਾਨੂੰ ਵੀ ਪਤਾ ਵੀ ਟਰੈਕਟਰ ਟਰੈਕਟਰ ਬੰਦਾ ਕੰਮ ਵਾਸਤੇ ਹੀ ਲੈਂਦਾ, ਅੱਗੇ ਆ ਗਿਆ ਸੀਜ਼ਨ, ਛੇ ਮਹੀਨੇ ਦਾ ਸਮਾਂ ਵੱਧ ਲੱਗਦਾ, ਵੱਧ ਲੱਗਦਾ ਟਰੈਕਟਰ
ਮਹੀਨੇ ਚ।
ਹਾਂ,
ਉਹ ਤਾਂ ਹੈਗੀ ਹੈ ਕੋਈ ਬਣ ਕੇ ਹੁਣ ਆਇਆ ਨਾ ਕਰੋ ਯਾਰ, ਮੇਰੇ ਬਹੁਤ ਟਾਈਮ ਠੀਕ ਹੈ, ਹੋਰ ਯਾਰ ਜਾਣਾ ਯਾਰ।
ਬਲਵੀਰ।
ਬਲਵੀਰ ਦਾ ਦੋ ਲੱਖ ਸੱਤਰ ਹਜ਼ਾਰ ਆ। ਬੋਲੋ ਕਿਹੜਾ?
ਬੋਲੀ ਬੋਲੀ ਬੋਲੀ।
ਪਚੱਤਰ ਕਰ ਦਿਓ ਜੀ।
ਕਿਹੜਾ ਬੰਦਾ ਬੋਲਦਾ? ਉਹ ਦੱਸਾਂ ਜਸਕਰਨ ਦੋ ਪਚੱਤਰ ਜੀ।
ਅੱਸੀ ਕਰਦੇ ਜੀ।
ਕਿ ਅੱਸੀ ਕਿਹੜਾ? ਹਾਂ, ਹਰਜੀਤ।
ਹਰਜੀਤ। ਹਰਜੀਤ ਹਰਮੇਲ ਜੀ ਆ
ਹਰਜੀਤ ਦੋ ਅੱਸੀ ਕਰ ਦਿਓ।
ਨੱਬੇ।
ਪਚਾਸੀ ਕਿਹੜਾ?
ਕੁਲਵੰਤ ਦਾ ਨੱਬੇ।
ਖੜ ਦੇ ਖੜ ਦੇ ਖੜ ਦੇ ਮੈਂ
ਤਿੰਨ ਲਿਖੋ ਜੀ।
ਦੋ ਨੱਬੇ।
ਤਿੰਨ ਕਰੋ।
ਕੌਣ ਜੀ?
ਪੰਜ ਕਰ ਦਿਓ ਜੀ।
ਹਾਂਜੀ।
ਪੰਜ ਕਰ ਦਿਓ ਜੀ, ਪੰਜ।
ਕਿਹੜਾ ਕਿਹੜਾ ਮੁੰਡਾ? ਤਿੰਨ ਦਸ ਇਹਦਾ ਹਰਜੀਤ ਦਾ। ਹਾਂਜੀ।
ਪੰਦਰਾਂ ਕਰ ਦਿਓ ਜੀ।
ਜਿਸ ਕਰਨ
ਦਾ।
ਵੀਹ ਕਰ ਦਿਓ ਜੀ।
ਤੁਹਾਡਾ ਜੀ?
ਹਾਂ ਜੀ।
ਪੱਚੀ।
ਕਿਹੜਾ? ਕੁਲਵੰਤ।
ਹਾਂਜੀ।
ਕੁਲਵੰਤ।
ਤਿੰਨ ਪੱਚੀ ਜੀ।
ਤੀਹ ਕਰ ਦਿਓ ਜੀ।
ਕਿਹੜਾ ਬਾਈ ਜੀ?
ਜਸਕਰਨ
ਕਰਨ ਤਿੰਨ
ਪੈਂਤੀ ਕਰਦੇ ਜੀ।
ਪੈਂਤੀ ਕਿਹੜਾ? ਹਰਜੀਤ। ਪੈਂਤੀ ਇਹਦਾ ਖੜ ਜਾ ਇੱਕ ਮਿੰਟ।
ਚਾਲੀ ਕਰੋ ਜੀ।
ਤੇ ਉਹਦਾ ਪੈਂਤੀ ਕਿਹੜਾ?
ਉਹਦਾ ਹਰਜੀਤ ਦਾ ਪੈਂਤੀ ਕਰ ਦਿਓ ਜੀ ਤੇ ਬਲਵੀਰ ਦਾ ਕਰੋ ਚਾਲੀ।
ਬਲਵੀਰ ਦਾ ਕਰੀਏ ਤਿੰਨ ਚਾਲੀ।
ਇਹਦਾ ਨਵੇਂ
ਪੰਜਾਹ ਕਰ ਦਿਓ ਜੀ।
ਕਿਹੜਾ ਕੀ ਨਾਮ ਤੇ ਜੀ?
ਕੁਲਵੰਤ ਸਿੰਘ।
ਤਗੜਾ ਹੋ।
ਤਿੰਨ ਪੰਜਾਹ।
ਬਾਰਾਂ ਮਾਡਲ ਆ ਨਾ।
ਪਚਵੰਜਾ ਕਰੋ ਜੀ।
ਰਣਜੀਤ ਦਾ ਤਿੰਨ ਪਚਵੰਜਾ ਜੀ। ਹਾਂਜੀ।
ਸਤਵੰਜਾ ਕਰ ਦਿਓ ਜੀ।
ਤਿੰਨ ਸਤਵੰਜਾ ਜਸਕਰਨ ਜੀ। ਹਾਂਜੀ।
ਸੱਠ ਕਰੋ ਜੀ। ਇਹ ਬੜਾ ਬਹਿ ਵੀ ਸਾਰੇ ਸੌਖਾ ਹੋ
ਹਾਂ ਯਾਰ।
ਤਿੰਨ ਸੱਠ ਜੀ।
ਚੜ ਜਾਓ।
ਕਾਟ ਕਰਦੇ ਜੀ।
ਜ਼ਰੂਰੀ ਹੈ ਜੀ। ਕਾਟ
ਕਾਟ ਜੀ। ਉਹ ਆ ਜਾਓ ਭਾਈ, ਬੋਲੋ।
ਆਜੋ ਭਾਈ ਓਏ। ਤਿੰਨ ਕਾਟ ਹੈ ਜੀ,
ਤਿੰਨ ਕਾਰਡ ਜੀ।
ਹਰਜੀਤ ਕਰ ਦਿਓ ਜੀ।
ਬਾਹਰ ਕਰੋ ਜੀ।
ਤਿੰਨ ਬਾੜ ਜੀ।
ਰੇਡ ਕਰੋ ਜੀ।
ਤਿੰਨ ਤਰੇੜ ਕਰੋ ਜੀ।
ਪੈਂਟ ਕਰ ਦਿਓ ਜੀ।
ਕੁਲਵੰਤ ਦਾ ਜੀ। ਹਾਂਜੀ।
ਛਾੜ ਕਰੋ ਜੀ।
ਛਿਆਹਠ।
ਤਿੰਨ ਛਿਆਹਠ ਕਰੋ ਜੀ। ਬੋਲੋ ਜੀ।
ਬੋਲੋ ਜੀ, ਬੋਲੋ।
ਚੱਲ ਜਸ ਕਰਨਾ।
ਕੋਈ ਵੀ ਬੰਦਾ ਸਾਥ ਬੋਲ ਸਕਦਾ ਬਾਈ ਜੀ।
ਦਸੇ ਜਿਹੜੇ ਬਾ- ਬੋਲ ਸਕਦਾ ਕੋਈ ਨਹੀਂ। ਜਦੋਂ ਤਿੰਨ ਕਰਤੇ ਫੇਰ ਨਹੀਂ।
ਬਾ ਕਰ ਦਿਓ ਜੀ ਤਿੰਨ ਫਿਰ ਹੁਣ ਬੋਲ।
ਜਿਹੜਾ ਕੀ ਨਾਮ ਆ?
ਆ ਜਾ, ਇੰਨਾ ਛੇਤੀ ਕੀ ਜਾ ਕਰੇ।
ਥੋੜਾ ਜਿਹਾ।
ਹੈਲੋ।
ਲੈ ਲੈਣ ਦੇ।
ਹਾਂਜੀ।
ਹਾਂ, ਇੱਧਰ ਕਰੋ ਜੀ ਗੱਲ।
ਹਾੜ ਕਰੋ ਜੀ। ਰਣਜੀਤ। ਸੱਤਰ ਕਰ ਦਿਓ ਜੀ।
ਉਹ ਦਾ ਤਿੰਨ ਸੱਤਰ।
ਪਝੱਤਰ ਕਰ ਦਿਓ ਰਿੰਕੂ ਦਾ।
ਰਿੰਕੂ ਦਾ ਤਿੰਨ ਪਝੱਤਰ ਜੀ।
ਛਿਹੱਤਰ ਕਰ ਦਿਓ ਜੀ।
ਪਝੱਤਰ।
ਕਿੱਧਰ ਵਾ ਕੇ ਬਈ?
ਚਲੋ ਜੀ। ਅੱਸੀ ਕਰ ਦਿਓ। ਰਿੰਕੂ ਦਾ ਤਿੰਨ ਅੱਸੀ ਕਰ ਦਿਓ ਜੀ।
ਨੌ ਤੱਕ ਆ ਜਾ।
ਇੱਥੇ ਆ ਜਾਓ।
ਅੱਛਾ।
ਉਹ ਯਾਰ, ਤੁਸੀਂ ਕਿਉਂ ਹਟਾਉਨੇ ਹੋ?
ਹੌਲੀ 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 ਕਹਿ ਬੋਲਣਾ ਕੁਝ।
ਹਾਂ, ਉਹੀ ਤਾਂ ਕਰਨਾ, ਕਿਉਂ ਕਰੀ।
ਤਿੰਨ ਅੱਸੀ ਤੇ
ਇਕਿਆਸੀ ਕਰੋ ਜੀ।
ਬਿਆਸੀ ਕਰੋ ਜੀ ਉਹਨਾਂ ਦਾ।
ਕਿਹਦਾ ਜੀ?
ਰਿੰਕੂ ਜੀ।
ਤਿਰਾਸੀ ਕਰੋ ਜੀ।
ਚਾਰ ਤੇ ਜਾਣਾ ਹੈ।
ਬਾਗ ਜੀ ਜੀ ਕੀਤੀ।
ਜਾਊਗਾ ਲੱਗਦਾ।
ਹਾਂ।
ਐਂ ਤਾਂ ਚਾਹੇ ਪੰਜ ਤੇ ਵਗ ਗਏ।
ਉਹ ਤਾਂ ਵੈਸੀ ਗੱਲ ਕਰਦੇ ਆ।
ਹਾਂਜੀ।
ਇਕਿਆਸੀ ਕਰ ਦਿਓ।
ਕਿੰਨੇ? ਪਚਾਸੀ? ਤੇਰਾ ਪਚਾਸੀ?
ਹਾਂ, ਮੇਰਾ ਤਾਂ ਚੱਲੀ ਜਾਂਦਾ ਨਾ।
ਹਾਂ।
ਲੱਗਦਾ ਹੁੰਦਾ।
ਪਚਾਸੀ। ਹਾਂਜੀ ਬਾਪੂ ਜੀ।
ਹਾਂਜੀ, ਹਾਂ, ਕੋਈ ਨਾ ਕੋਈ ਆਪੇ ਬੋਲਣਗੇ ਜੀ।
ਹਾਂ, ਅਸੀਂ ਨਹੀਂ ਕਿਸੇ ਨੂੰ ਕਹਿੰਦੇ।
ਹਾਂਜੀ, ਆ ਜਾਓ ਜੀ,
ਆ ਜਾਓ ਜੀ, ਆ ਜਾਓ, ਬੈਠੋ।
ਲਾਓ ਲਾਓ।
ਚਲੋ ਭਾਈ।
ਇੱਧਰ ਬਾਈ। ਕਿੰਨਾ ਹੋਇਆ ਜੀ?
ਪਚਾਸੀ ਕੁਲਵੰਤ ਦਾ।
ਪਚਾਸੀ ਕਰੋ।
ਇਕਿਆਸੀ ਕਰੋ ਜੀ।
ਫਸਟ ਓਨਰ ਹੈ।
ਤੁਸੀਂ ਹੋ ਗਿਆ ਬਿਲਕੁਲ। ਹੋਰ ਕੀ ਵਾਲਾ ਜੀ
ਹਾਂਜੀ।
ਤਿੰਨ ਛਿਆਸੀ ਰਣਜੀਤ ਸਿੰਘ ਦਾ ਭਾਈ ਓਏ, ਰਿੰਕੂ ਦਾ ਸਤਾਸੀ ਕਰੋ ਜੀ।
ਅਠਾਸੀ ਕਰੋ ਜੀ।
ਚਲੋ ਜੀ।
ਨਹੀਂ ਵਧੋ ਜੀ, ਉਨਾਨਵੇਂ ਕਰੋ ਜੀ।
ਹਾਂ
ਨੜਿਨਵੇਂ।
ਨੱਬੇ
ਨੱਬੇ ਕਰੋ ਜੀ ਇੱਕ ਵਾਰ।
ਰਣਜੀਤ ਦਾ ਜੀ।
ਹਾਂ ਹਾਂ ਨੱਬੇ ਦੇ ਤਿੰਨ ਨੱਬੇ ਦੇ।
ਵਾ ਕਰਦੇ ਹੁਣ ਇੱਕ ਦੋ ਤਿੰਨ।
ਕਾਲਾ ਕਾਲਾ ਹੋਈ ਕਾਲ ਵਾਲੀ ਕਰੀ ਜਾਂਦਾ।
ਸਾਡੇ ਆ ਇੱਕ ਦੋ ਤਿੰਨ ਵਾਲੀ ਗੱਲ ਤੇਰੀ ਸੰਤਾਲੀ ਹਜ਼ਾਰ ਵੱਧ ਗਿਆ ਦੁਬਾਰਾ।
ਸਹੀ ਗੱਲ ਆ।
ਹੋਈ ਹੈ ਤਾਂ ਹੁਣ ਕੋਈ ਨਾ, ਹੁਣ ਬੋਲਦਾ ਨਹੀਂ ਕੋਈ ਲੋਇਆ।
ਕਰ ਦੋ ਇੱਕ ਘਰ ਪਹਿਲਾਂ ਜੀ। ਚਲੋ ਜੀ।
ਕਿੰਨਾ ਹੋ ਗਿਆ
ਭਾਈ ਜੀ, ਸਾਰੇ ਨੂੰ ਪੁੱਛ ਗਿੱਛ ਕੇ ਦਾਲ ਚ ਲਾਉਣਾ
ਆਲੇ ਜੀ, ਤੁਹਾਨੂੰ ਦੱਸ ਕੇ ਪਹਿਲਾਂ
ਜਿਹੜੇ ਨੇ ਬੋਲਣਾ ਜਦੋਂ ਕਹਾਂਗੇ ਉਦੋਂ ਕਰਦੇ।
ਕੀ ਲਾਤਾ?
ਤਿੰਨ ਨੱਬੇ ਜੀ।
ਤਿੰਨ ਨੱਬੇ ਜੀ। ਪਚਾਨਵੇਂ ਹਜ਼ਾਰ ਕਰ ਦਿਓ ਜੀ।
ਤਿੰਨ ਪਚਾਨਵੇਂ ਕਰੋ।
ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ ਜੀ ਤਿੰਨ ਪਚਾਨਵੇਂ।
ਲਾਸਟ ਗੋਡੀ ਨਿਰਮਲੀ।
ਕਹਿੰਦਾ ਹਾਂਜੀ, ਪਚਾਨਵੇਂ ਜੀ।
ਛਿਆਨਵੇਂ ਕਰੋ ਜੀ। ਛਿਆਨਵੇਂ ਛਿਆਨਵੇਂ ਚਾਰ ਲੱਖ ਦਾ ਕਰ ਦਿਓ ਜੀ।
ਪੂਰਾ ਚਾਰ ਕਰੋ ਜੀ। ਹੁਣ ਠੀਕ ਹੈ ਨਾ?
ਚਲੋ
ਆਪਾਂ ਨੂੰ ਵੀ ਜਿਹੜੇ ਸੀ ਉਹ ਬੰਦੇ ਵੀ ਜਿਹੜੇ ਰੋਜ਼ ਦੇ ਕਾਰੋਬਾਰੀ ਆ, ਉਹ ਖੜੇ ਨੇ।
ਕੋਈ ਨਹੀਂ ਕੋਈ ਹਾਂਜੀ।
ਚਾਰ ਇੱਕ।
ਚਾਰ ਇੱਕ ਕਰੋ ਜੀ। ਇੱਧਰ ਇੱਧਰ ਇੱਧਰ।
ਰਣਜੀਤ ਸਿੰਘ।
ਹਾਂਜੀ।
ਚਲੋ ਤੁਸੀਂ ਵੀ ਮੇਰੇ ਵੀ ਨਹੀਂ ਝੱਕ ਜਾਂਦੇ ਹੋ। ਚਲੋ ਚਲੋ ਚਲੋ। ਹੋਰ ਜਲੰਧਰ ਵਾਲਿਆ ਕਿੱਧਰ ਆ ਗਿਆ? ਕਰਨਾ ਹਾਲ ਚੱਲਿਆ ਮੈਂ ਤੇਰੇ ਗੁਜ਼ਾਰੀ ਵਰਤੋਂ।
ਚਾਰ ਲੱਖ ਇੱਕ ਹਜ਼ਾਰ ਤੇ ਮੇਰੇ ਕੁਝ ਨਹੀਂ ਕਰਦਾ।
ਪੰਜ ਜੀ।
ਇੱਧਰ ਪੰਜ ਕਰੋ ਜੀ ਬਾਈ।
ਕਹਿਣਾ ਸੁਣਨਾ ਹਾਂ
ਬਾਕੀ ਬੇਨਤੀ ਹੈ ਜੀ। ਹੈਲੋ ਜੀ, ਹੈਲੋ ਜੀ ਭਾਜੀ, ਹੈਲੋ ਵੀਰ ਜੀ।
ਬਾਜੀ ਬਾਜੀ।
ਬੇਨਤੀ ਇੱਕ ਹੋਰ ਹੈ ਜੀ, ਚਲੋ ਹੇਮਬਾਜੀ 'ਚ ਰੇਟ ਕਿਤੇ ਵੀ ਜਾ ਸਕਦਾ, ਪਰ ਗੱਲ ਇਹ ਆ ਤੀਹ ਹਜ਼ਾਰ ਅਗਲੇ ਨੂੰ ਕਈ ਵਾਰੀ ਮੰਨ ਲਓ ਤੀਹ ਹਜ਼ਾਰ ਦੀ ਰਾਖਵੀਂ ਕੀਮਤ ਰੱਖਤੀ, ਮਾਰਕੀਟ ਨੂੰ ਟਰੈਕਟਰ ਲੱਖ ਮਹਿੰਗਾ ਹੋ ਜਾਂਦਾ ਤੇ ਅਗਲੇ ਨੂੰ ਤੀਹ ਹਜ਼ਾਰ ਛੱਡਣਾ ਹੀ ਫਾਇਦਾ ਰਹਿ ਜਾਂਦਾ। ਰਾਖਵੀਂ ਕੀਮਤ ਥੋੜੀ ਵੱਧ ਚਾਹੀਦੀ।
ਅੱਛਾ ਨਹੀਂ, ਐ ਕਰੋ ਜੀ, ਚਲੋ ਤਾਂ ਵੈਸੀ ਗੱਲ ਕਰਦੇ ਆ।
ਚੌਥਾ
ਇੱਕ ਮਿੰਟ।
ਚੌਥਾ ਹਿੱਸਾ ਪਹਿਲੇ ਰੱਖਿਆ ਨਾ।
ਜਿਹੜਾ ਉਹ ਹੋਊਗਾ ਨਾ, ਜੇ ਬੰਦਾ ਤੀਹ ਹਜ਼ਾਰ ਛੱਡ ਕੇ ਜਾਂਦਾ ਹੈ ਤਾਂ ਜਿਹੜਾ ਉਦੋਂ ਅਗਲਾ ਬੰਦਾ ਉਹਦਾ ਬਣ ਜੂ।
ਉਹਦਾ ਬਣ ਜੂ।
ਹਾਂ,
ਦੋ ਨੰਬਰ ਤੇ
ਬਣੂਗਾ ਕਿੰਨੇ ਚ ਬਣੂਗਾ ਕਿੰਨੇ ਚ?
ਫਿਰ ਉਹ ਜਿੱਥੇ ਬਣ ਗਿਆ, ਜਿੱਥੇ ਬਣ ਗਿਆ, ਜੇ ਸਵਾ ਚਾਰ ਲੱਖ ਦੀ ਬੋਲੀ ਟੁੱਟ ਗਈ, ਵੀਹ ਹਜ਼ਾਰ ਨਹੀਂ ਮਿਲ ਜੂ। ਹਾਂ, ਉਹ ਤਾਂ ਨਾ ਛੱਡ ਜੀ। ਜਿਹੜਾ ਤੀਹ ਹੈ, ਜਿਹੜਾ ਤੀਹ ਹੈ ਉਹ ਵੀਹ ਦੇ ਖਾਤੇ ਪਾਇਆ ਜਾਊਗਾ, ਉਹ ਤਾਂ ਚਾਰ ਲੱਖ ਪੰਜ ਲਿਆ ਜਾਵੇ। ਇਹ ਤੇ ਨਾ ਉਹ ਚ ਨਾ ਛੱਡ ਗਿਆ।
ਟਰੈਕਟਰ ਮਹਿੰਗਾ ਚੱਕਿਆ ਗਿਆ ਹੁਣ ਬੋਲੀ ਤੇ ਮੁੜ ਕੇ ਸਾਰੇ ਛੱਡ ਕੇ ਭੱਜ ਜਾਣਗੇ।
ਦੋ ਨੰਬਰ ਚੌਥਾ ਹਿੱਸਾ ਚੌਥਾ ਹਿੱਸਾ ਪੈਸੇ ਲਓ ਚਾਹੀਦੀ ਹੈ ਜੀ। ਚੌਥਾ ਹਿੱਸਾ।
ਅਸੀਂ ਤਾਂ ਤੁਹਾਨੂੰ ਕਹਿੰਦੇ
ਚੌਥਾ ਹਿੱਸਾ ਕੀਮਤ ਚਾਹੀਦੀ ਹੈ।
ਤੁਹਾਨੂੰ ਕਹਿੰਦੇ ਸੀ ਉਦੋਂ
ਤੇ ਗੱਲ
ਉਹ ਛੱਡ ਕੇ
ਚੌਥਾ ਹਿੱਸਾ ਕੀਮਤ ਚਾਹੀਦੀ ਹੈ ਜੀ।
ਚੌਥਾ ਸੌ ਰੁਪਏ ਲੈਣੇ ਜੀ, ਟਰੈਕਟਰ ਹਟਾਇਓ ਸਾਨੂੰ, ਤੁਸੀਂ ਕਾਗਜ਼ ਵਾਲੀ ਮਹੀਨੇ ਚ ਕਰਾ ਦਿਓ।
ਜੇ ਤੁਹਾਡੇ ਤੋਂ ਮਹੀਨੇ ਚ ਕਾਗਜ਼ ਨਹੀਂ ਹੁੰਦੇ, ਬੰਦਾ ਟਰੈਕਟਰ ਛੱਡ ਕੇ ਜਾਂਦਾ।
ਦੇ ਕੇ ਜਾਵਾਂਗੇ ਸਾਨੂੰ ਮਹੀਨੇ 'ਚ ਜੇ ਕਾਗਜ਼ ਲੇਟ ਹੋ ਗਏ ਤੁਹਾਡੇ ਤਾਂ ਦਸ ਹਜ਼ਾਰ ਰੁਪਇਆ ਕੱਟਾਂਗੇ।
ਫਿਰ ਦਸ ਹਜ਼ਾਰ ਕੱਟਣਾ ਕੱਟਾਂਗੇ ਟਰੈਕਟਰ ਦਾ, ਕੋਈ ਗੱਲ ਨਹੀਂ।
ਇਹ ਨਹੀਂ ਸ਼ਰਤ ਨਾਲ ਜੀ, ਮੇਰੀ ਗੱਲ ਸੁਣੋ ਜੀ, ਫਾਰਮ ਦਾ ਟਾਈਮ ਜਿਹੜਾ ਕੰਮ ਹੁੰਦਾ ਬਹੁਤ ਔਖਾ ਹੁੰਦਾ ਹੈ। ਜੇ ਮਹੀਨਾ ਟਾਈਮ ਲੰਮਾ, ਜੇ ਬਾਈ ਸੌ ਨੂੰ ਕਹਿੰਦਾ ਦਸ ਹਜ਼ਾਰ ਕੱਟ ਲਾਂਗੇ ਅਸੀਂ, ਉਹ ਔਖਾ ਹੋ ਜੂਗਾ। ਇਹਨੂੰ ਇਹਨੂੰ ਸਮਾਂ ਵੱਧ ਲੈ ਲਓ, ਸਮਾਂ ਲੱਗ ਸਕਦਾ ਇਹਨੂੰ।
ਫਿਰ ਦਸ ਹਜ਼ਾਰ ਜਦੋਂ ਅਗਲਾ ਤੀਹ ਹਜ਼ਾਰ ਦੇ ਟਰੈਕਟਰ ਅਗਲਾ ਜੇ ਟਰੈਕਟਰ ਪੰਜਾਹ ਹਜ਼ਾਰ ਚੜ ਗਿਆ, ਅਗਲਾ ਤੀਹ ਹਜ਼ਾਰ ਛੱਡ ਦੂਗਾ।
ਇਹਨੂੰ ਚਾਹੇ ਹੁਣ ਤਿੰਨ ਮਹੀਨੇ ਲੈ ਲਓ ਚਾਹੇ। ਬਾਈ ਤਿੰਨ ਮਹੀਨੇ ਵਾਲੀ ਗੱਲ ਨਹੀਂ ਨਹੀਂ, ਫਾਰਮ ਔਖਾ ਹੁੰਦਾ।
ਅਗਲੇ ਨੇ ਅਗਲੇ ਮੁਨਾਫੇ ਵਾਸਤੇ ਲੈਣਾ
ਅਗਲੇ ਨੇ ਕਹਾ ਤੂੰ ਮੰਡੀ ਤੇ ਜਾਣਾ, ਤਾਂ ਮਹੀਨਾ ਦਾ ਟਾਈਮ
ਮੈਨੂੰ ਸੱਤ ਸੌ ਦਾ ਮਹੀਨੇ ਨੂੰ ਵੀ
ਜੀ ਤਾਂ ਜਿਹੜੀ ਗੱਲ ਹੋਈ ਆ, ਚੱਲ ਯਾਰ ਕਾਨੂੰਨ ਸੁਣੀ ਜਾਂਦਾ ਬਾਹਰ।
ਨਾ ਨਾ ਕੋਈ ਨਹੀਂ ਹੈਗਾ।
ਬੰਦਾ ਰੇਟ ਚੜਾ ਕੇ
ਤੂੰ ਮੇਰੀ ਗੱਲ ਸੁਣ, ਉਹ ਟੈਨਸ਼ਨ ਨਾ ਲੈ ਬਾਹਰ।
ਜਿਹੜਾ ਹਿੱਸੇਦਾਰ ਹੈ ਉਹ
ਭਾਈ ਗੱਲ ਇੱਕ ਹੈ, ਜੇ ਮੰਨ ਲਓ ਇਹ ਤੇ ਬੋਲੀ ਜੇ ਇਹ ਤੇ ਬੋਲੀ ਟੁੱਟ ਗਈ, ਇਹ ਤੇ ਬੋਲੀ ਟੁੱਟ ਗਈ, ਟਰੈਕਟਰ ਪੰਜਾਹ ਹਜ਼ਾਰ ਰੁਪਿਆ ਮਾਰਕੀਟ ਤੋਂ ਵੱਧ ਚੜ ਗਿਆ, ਇਹ ਤੀਹ ਹਜ਼ਾਰ ਛੱਡ ਗਿਆ। ਜਿਹੜਾ ਅਗਲਾ ਬੰਦਾ ਹੈ, ਉਹਦੇ ਨਾਲ ਟਰੈਕਟਰ ਦੀ ਬੋਲੀ ਟੁੱਟ ਗਈ, ਜਿਹੜਾ ਇਹ ਤੀਹ ਹਜ਼ਾਰ ਛੱਡ ਕੇ ਜਾਊ, ਟਰੈਕਟਰ ਬੰਦੇ ਨੂੰ ਦਊਗਾ, ਉਹ ਬੰਦੇ ਨੂੰ ਦੇਊ। ਫਿਰ ਉਹਦਾ ਬੋਲੀ ਚੜਾ ਕੇ ਛੱਡ ਕੇ ਉੱਡ ਗਏ।
ਉਹ ਉਹ ਜਮਾ ਰਹਿ ਗਿਆ।
ਇਹ ਕਾਗਜ਼ ਨਹੀਂ ਪੂਰੇ ਹੁੰਦੇ, ਦਸ ਹਜ਼ਾਰ।
ਉਹਦਾ ਦੋ ਘੰਟੇ ਦਾ ਕੰਮ ਹੈ, ਕੋਈ ਮਾੜਾ ਜਿਹਾ ਜਾਣ ਕੇ।
ਬਾਈ ਬੋਲੀ ਚੋਂ ਉਹ ਤਾਂ ਬਾਹਰ ਜਾਊ, ਉਹ ਤਾਂ ਬਾਹਰ ਜਾਊ ਯਾਰ।
ਹਾਂ, ਉਹਦਾ ਉਹਦਾ ਸਾਈਡ ਵੀ ਪ੍ਰੋਬਲਮ ਹੋਊ, ਸਾਈਡ ਵੀ ਛੋਟੀ ਹੈ।
ਗਿਆ ਯਾਰ।
ਉਹ ਛੋਟੇ ਹੀ ਪੈਸੇ ਦੋ, ਛੋਟਾ ਹੀ ਫਾਇਦਾ ਉਹ।
ਬਸ ਕਰੋ ਜੀ ਫਿਰ ਇੱਕ ਦੋ ਤਿੰਨ ਪਾਸਾ
ਕਰੋ ਕਿਨਾ।
ਦੁਬਾਰੇ ਬੋਲੋ, ਕਿੱਥੇ ਬੋਲੀ ਖੜੀ ਹੈ?
ਕਿੱਥੇ ਚਲੇ ਗਏ?
ਚਾਰ ਇੱਕ ਤੇ ਖੜੀ ਹੈ।
ਉਹ ਮੈਂ ਤਾਂ ਇਹ ਕਹਿੰਦਾ ਵੀ ਚਲੋ ਪਿੰਡ ਦੇ ਮੋਹਤਵਾਰ ਬੰਦੇ, ਮੈਂ ਦੂਰੋਂ ਆਇਆ, ਬੋਲਦਾ ਚੰਗਾ ਮੈਂ ਹੈਗਾ, ਮੈਂ ਇਕੱਲਾ ਹੀ ਆ, ਤੁਸੀਂ ਤਾਂ ਪੇਜ ਪਾ ਕੇ ਨਾ ਨਾ ਨਾ, ਮੈਂ ਤਾਂ ਆਇਆ ਵੀ ਇਕੱਲਾ ਹੀ ਆ। ਗੱਲ ਹੋਰ ਹੈ, ਗੱਲ ਵੀਰ ਜੀ ਦੱਸਾਂ ਕਿੱਦਾਂ, ਚਲੋ ਮੈਂ ਨਹੀਂ ਕਹਿੰਦਾ, ਪਰ ਜੱਟ ਜ਼ਿਮੀਦਾਰ, ਮੈਂ ਖੁਦ ਜੱਟ ਆਂ ਜੀ, ਇਹ ਤਾਂ ਜਿੰਨੇ ਕਮਲੀ ਪਾਉਂ ਵੀ ਕੋਈ ਨਹੀਂ। ਹਾਂ, ਜੋ ਘਾਟੇ ਵਾਲਾ ਹੈ ਬਾਜੀ ਚ ਮੈਂ ਪਿੰਡਾਂ ਦੀਆਂ ਵੀਡੀਓ ਆ, ਸਾਡੇ ਪਿੰਡਾਂ 'ਚ ਹਾਲ ਸਾਮ ਲੜਦੀਆਂ ਜ਼ਮੀਨਾਂ ਆਮ ਬੋਲੀ ਨਾਲੋਂ ਤਿੱਗਣੀਆਂ ਚੌਗਣੀਆਂ ਚੜ ਜਾਂਦੀਆਂ। ਹਾਂ, ਫਿਰ ਬੰਦੇ ਕਈ ਮੁੱਕਰਦੇ ਵੀ ਉਹਦੇ ਵਿੱਚ। ਹੁਣ ਗੱਲ ਇਹ ਆ, ਮੈਂ ਤਾਂ ਇਹ ਕਹਿਣਾ, ਹੁਣ ਜ਼ਮੀਨ ਦਾ ਬਿਆਨਾ ਹੀ ਕਰਨੇ ਆ। ਕੋਈ ਮੰਨ ਲਓ ਦਸ ਪਰਸੈਂਟ ਜ਼ਮੀਨ ਤੇ ਬਿਆਨਾ ਲਿਖਾਉਂਦਾ ਕੋਈ ਅੱਜ ਕੱਲ? ਪੱਚੀ ਲੱਖ ਦਾ ਖੇਤ ਨੂੰ ਦੋ ਲੱਖ ਨੂੰ ਬਿਆਨਾ ਨਹੀਂ ਲਿਖਾਉਂਦਾ ਅਗਲਾ, ਕਹਿੰਦਾ ਪੰਜ ਲੱਖ ਰੱਖ ਦੇ। ਹਾਂ, ਉਹੀ ਮੈਂ ਹੱਦ ਤੋਂ ਮੰਗਣਾ, ਚੌਥਾ ਹਿੱਸਾ ਕੀਮਤ ਰਖਾਓ।
ਉਹਦੇ ਵਿੱਚ ਬਾਈ ਜੀ।
ਉਹ ਬਾਈ ਟਰੈਕਟਰ ਦੀ ਗੱਲ।